ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਅਗੇਤੇ ਲੱਗੇ ਝੋਨੇ ਦੇ ਵਿੱਚ ਆ ਰਹੀ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦੀ, ਕਿ ਜਿਨ੍ਹਾਂ ਖੇਤਾਂ 'ਚ ਆ ਗਈ ਹੈ, ਉਹਨਾਂ ਖੇਤਾਂ ਦੇ ਵਿੱਚ ਆਪਾਂ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਨੂੰ ਕੰਟਰੋਲ ਕਰਨ ਲਈ ਕੀ ਕਰ ਸਕਦੇ ਹਾਂ। ਜਿਨ੍ਹਾਂ ਖੇਤਾਂ ਦੇ ਵਿੱਚ ਨਹੀਂ ਆਈ, ਉਹਨਾਂ ਖੇਤਾਂ ਦੇ ਵਿੱਚ ਜਦ ਤੱਕ ਬਿਮਾਰੀ ਯਾਨੀ ਕਿ ਸੁੰਡੀ, ਪੱਤਾ ਲਪੇਟ ਤੇ ਗੋਭ ਦੀ ਸੁੰਡੀ ਵੇਖ ਨਹੀਂ ਜਾਂਦੀ, ਓਨਾ ਚਿਰ ਤੱਕ ਕੋਈ ਵੀ ਸਪਰੇਅ, ਕੋਈ ਵੀ ਦਵਾਈ ਨਾ ਕਰਿਓ। ਸੋ ਮੈਂ ਵਾਚ ਕਰ ਰਿਹਾ ਸੀ, ਮੇਰੇ ਮੋਬਾਈਲ 'ਚ ਫੋਟੋਆਂ ਵੀ ਆਈਆਂ, ਫੋਨ ਵੀ ਆਇਆ ਵੀ ਭਾਜੀ ਝੋਨੇ ਨੂੰ ਪੱਤਾ ਲਪੇਟ ਲੱਗ ਗਈ ਹੈ, ਗੋਭ ਦੀ ਸੁੰਡੀ ਵੀ ਵੇਖ ਰਹੀ ਹੈ। ਪਰ ਜਦੋਂ ਬਰਸਾਤਾਂ ਦਾ ਮੌਸਮ ਹੋਵੇ ਤੇ ਪੱਤਾ ਲਪੇਟ ਆਉਂਦੀ ਆ ਤੇ ਛਰਾਟੇ ਵਾਲਾ ਮੀਂਹ ਪੈ ਜਾਂਦਾ, ਪੱਤਾ ਲਪੇਟ ਝੜ ਜਾਂਦੀ ਹੈ, ਯਾਨੀ ਕਿ ਪੱਤਿਆਂ ਦੇ ਵਿੱਚੋਂ ਨਿਕਲ ਜਾਂਦੀ ਹੈ। ਇਹ ਸੁੰਡੀ ਕੋਈ ਬਹੁਤਾ ਤੁਰ ਕੇ ਵਰਕ ਨਹੀਂ ਕਰ ਸਕਦੀ, ਜਿਹੜੀ ਥੱਲੇ ਡਿੱਗ ਪਈ ਉਹਨੇ ਮਰ ਹੀ ਜਾਣਾ। ਸੋ ਫੜਾਈਂ ਵੀਰੇ, ਉਹ ਝੋਨੇ 'ਚ ਪਾਣੀ ਬੜਾ ਹੈ ਤੇ ਮੈਂ ਸੱਜਣ ਦੀ ਮਦਦ ਲਈ, ਉਹਨੇ ਮੈਨੂੰ ਆਹ ਪੰਜ ਸੱਤ ਪੱਤੇ ਕੱਢ ਕੇ ਫੜਾਏ ਆ ਜਿਹੜੇ ਸੁੰਡੀ ਨਾਲ ਫੋਲਡ ਹੋਏ। ਹੋ ਸਕਦਾ ਇਹਨਾਂ ਦੇ ਵਿੱਚ ਸੁੰਡੀ ਹੋਵੇ, ਹੋ ਸਕਦਾ ਨਾ ਹੋਵੇ। ਤੁਸੀਂ ਆਪਣੇ ਖੇਤ ਦੇ ਵਿੱਚ ਇਸ ਸਥਿਤੀ ਨੂੰ ਜਾ ਕੇ ਵਾਚ ਕਰ ਸਕਦੇ ਜੇ। ਲਵਪ੍ਰੀਤ, ਤੇਰੇ ਬਿਲਕੁਲ ਸਾਹਮਣੇ ਗੋਡੇ ਦੇ ਕੋਲ ਇੱਧਰ ਕੋਲ ਬੂਟਾ ਹੋਵੇ, ਦੋ ਤਿੰਨ ਲੜੀਆਂ ਫੋਲਡ ਕੀਤੀਆਂ ਇਹਨੇ, ਦੇਖ ਗਈਆਂ?
ਹਾਂਜੀ।
ਸੋ ਜਿਨ੍ਹਾਂ ਖੇਤਾਂ ਦੇ ਵਿੱਚ ਤੁਹਾਨੂੰ ਇਹੋ ਜਿਹੀ ਸਥਿਤੀ ਨਜ਼ਰ ਆਵੇ, ਤੁਸੀਂ ਖੇਤਾਂ ਦੇ ਵਿੱਚ ਜਾ ਕੇ ਇਹਨਾਂ ਲੜੀਆਂ ਨੂੰ ਫੋਲ ਕੇ ਵੇਖ ਸਕਦੇ ਜੇ ਵੀ ਇਹਨਾਂ ਦੇ ਵਿੱਚ ਸੁੰਡੀ ਹੈਗੀ ਆ ਕਿ ਨਹੀਂ ਹੈਗੀ। ਜਿਸ ਤਰ੍ਹਾਂ ਮੈਂ ਫੋਲ ਰਿਹਾ, ਇਹਦੇ ਵਿੱਚ ਕੋਈ ਸੁੰਡੀ ਨਹੀਂ ਹੈਗੀ, ਪਰ ਮਲ ਮੂਤਰ ਇਹਦੇ ਵਿੱਚ ਹੈਗਾ ਸੀ ਜਾਂ ਝੜ ਗਈ ਹੈ। ਜ਼ਰੂਰੀ ਨਹੀਂ ਵੀ ਜਿੰਨੇ ਪੱਤੇ ਫੋਲਡ ਕੀਤੇ ਸਾਰਿਆਂ ਦੇ ਵਿੱਚ ਹੀ ਸੁੰਡੀ ਹੋਵੇ, ਕਈ ਵਾਰ ਨਹੀਂ ਵੀ ਹੁੰਦੀ, ਕਿਉਂਕਿ ਬਰਸਾਤਾਂ ਦੇ ਦਿਨ ਆ, ਝੜ ਜਾਂਦੇ ਆ ਤੇ ਸੁੰਡੀ ਨਹੀਂ ਹੁੰਦੀ। ਪਰ ਇੱਥੇ ਇੱਕ ਮੈਂ ਮੱਖੀ ਦੇਖੀ ਸੀ, ਆਹ ਫੜਾਇਓ। ਇਹਨੇ ਹੀ ਐਗ ਦੇਣੇ ਆ, ਥੱਲਿਓਂ ਕੱਟੀਂ ਥੋੜ੍ਹਾ ਇਹਨੂੰ, ਉੱਡ ਹੀ ਨਾ ਜਾਵੇ। ਇਹ ਕੈਮਰਾਮੈਨ ਸਾਹਿਬ ਵੇਖ ਰਹੀ ਆ, ਉੱਪਰੋਂ ਨਾ ਹਿੱਲੇ, ਉੱਪਰੋਂ ਨਾ ਹਿੱਲੇ। ਹਾਂ। ਮੰਨ ਲਓ ਸਿੰਪਟਮ ਤੇ ਨਿਸ਼ਾਨੀਆਂ ਨਜ਼ਰ ਆਉਣੀਆਂ ਸ਼ੁਰੂ ਹੋ ਗਈਆਂ ਆ, ਐਗਸ। ਸੋ ਇਹ ਉਹ ਚੀਜ਼ਾਂ ਜਿਹੜੀਆਂ ਦਰਸਾਉਂਦੀਆਂ ਕਿ ਸਾਡੇ ਖੇਤਾਂ ਦੇ ਵਿੱਚ ਸੁੰਡੀ ਦਾ ਅਟੈਕ ਆਉਣਾ ਸ਼ੁਰੂ ਹੋ ਗਿਆ ਹੈ। ਪਿਛਲੇ ਖੇਤ 'ਚ ਅਸੀਂ ਦੇਖ ਰਹੇ ਸੀ, ਉੱਥੇ ਸਾਨੂੰ ਕਟੀਆਂ ਗੋਭਾਂ ਵੀ ਮਿਲੀਆਂ ਸੀ। ਇੱਥੇ ਸਾਨੂੰ ਕਟੀ ਗੋਭ ਕੋਈ ਨਹੀਂ ਮਿਲੀ, ਪਰ ਪੱਤਾ ਲਪੇਟ ਬਹੁਤਾਤ ਧੋੜੀਆਂ ਦੇ ਵਿੱਚ ਨਜ਼ਰ ਆ ਰਹੀ ਹੈ। ਜਿੱਦਾਂ ਉਸ ਧੋੜੀ ਦੇ ਵਿੱਚ ਵੀ, ਕੈਮਰਾਮੈਨ ਸਾਹਿਬ ਜੇ ਵਿਖਾ ਸਕਦੇ ਜੇ ਤੇ ਵਿਖਾ ਲਿਓ।
ਆਹ جیہڑی ਧੋੜੀ ਆ، ایہہ دو کھیت آ جی، اک لگ بھگ 40-41 دن دا جھونا بڑا اگیتا لگ گیا سی تے اک 10 دن پچھیتا، پر دوواں ہی کھیتاں دے وچ سُنڈی نظر آ رہی ہے۔ سو کسان دوستو، آپاں گل کردے آں وی ایہنوں سُنڈی نوں کنٹرول کرن لئی، ایدھر ہی آ جاؤ ویر جی، آہ جھونا وڈا وا، آپاں تھوڑا ہن پچھانہہ ہٹ جاندے آں، پچھے نوں چبچے والی سائیڈ نوں ہٹ جاندے آں۔ ایہہ جھونا تھوڑی زیادہ عمر دا ہے تے لیرا وی زیادہ ہے، وڈا وی ہو گیا ہے۔ ایہدے وچ پتا لپیٹ زیادہ، مکھی اڈ گئی، دوسرے تھاں بہہ گئی۔ لو جی، ہن آپاں ایہنوں کنٹرول کداں کرنا کسان بھراؤ؟ جنہاں کھیتاں دے وچ تہانوں ایہہ سمپٹم نظر آ گئے آ وی تہاڈے 100 دے وچوں پنجاں ستاں بوٹیاں تے پتا لپیٹ نظر آ رہی آ ایکٹو حالاتاں چ، جیندے حالاتاں چ، جاں تہانوں گوبھاں 100 دے مگر 5-4% کٹیاں نظر آ رہیاں، کوئی ٹبی ایتھے آ، کوئی ٹبی دوجے پاسے آ، اوہناں کھیتاں دے وچ تسیں پتا لپیٹ تے گوبھ دی سُنڈی نوں کنٹرول کرن لئی پدان کارٹاپ ہائیڈروکلورائیڈ ناں دا ٹیکنیکل آ، جیہنوں آپاں پدان کہہ دیندے آں، ویٹا پاور کہہ دیندے آں، بوریگان کہہ دیندے آں۔ ایہہ الگ الگ کمپنیاں دے الگ الگ ناواں توں ایہہ پروڈکٹ آؤندا۔ تسیں 1 کلو 1 کنال دا پا سکدے جے۔ پاؤن دا طریقہ کی ہے وی جس طرح کئی وار آپاں پدان فٹیرا پاؤن دے باوجود وی سائیڈاں والے جیہڑے بوٹے آ نا، اوہ خراب ہو جاندے۔ ہوندا کی آ وی چیز ہوندی آ اپنے ہتھ چ، تھوڑی ریت چ یا تھوڑی جیہی کھاد چ رلا کے پاؤنی ہوندی آ۔ من لو آہ کیمرہ مین صاحب وکھا لیو، جنا کو پانی ایس جھونے چ پانی ہے، بہت تھوڑا پانی ہے۔ ایہدے وچ تسیں پوٹا پوٹا پانی ہور پاؤنا وی آہ وٹ دے ایتھوں کو تک پانی آ جے، ایتھوں کو تک پانی آ جے۔ ڈیڑھ ڈیڑھ پوٹا، دو دو پوٹے کھیت دے ایوریج دے حساب نال پانی کھیت دے وچ ایتھوں کو تک وی پانی بن جے، اونا کو پانی کھیت دے وچ ہووے جدوں آپاں ایہناں چیزاں دا چھٹا مارنا ہے۔ چھٹا مار کے نواں پانی اودوں تک نہیں پاؤنا جد تک اپنا جیہڑا گھول انسیکٹیسائیڈ دا کھیت دے وچ بن گیا ہے، اس گھول نوں ساڈی مٹی، ساڈے بوٹے پی نہیں جاندے۔ نواں پانی اودوں تک نہیں پاؤنا۔ ہن جیہڑا آپاں آہ بنے تک پانی پایا، کارن کی ہے وی جیہڑا چھٹا وجوگا، بنے والا گھول جدوں پانی ٹھانہہ گیا تے پچھانہہ نوں ہٹنا تے بنے والے وٹاں دے لاگلے بوٹے وی سیو ہو جان گے، وی ایہناں دے وی سُنڈی لگن دا چانس گھٹ جائے گا یا جے آئی آ تے مر جائے گا۔ ایہہ تے ہو گیا جی اک ٹیکنیکل۔ دوسرا ٹیکنیکل آؤندا جی CTPR، آپاں گرینول GR کہہ دیندے آں یا کوراجن GR کہہ دیندے، جیہدے ناں آؤندے آ فٹیرا، آنوکس، گیٹوے GR Tata rallies دا آؤندا ہے۔ تے ਵਟਾਕੋ ਨਾਂ ਦਾ ਪ੍ਰੋਡਕਟ ਵੀ اک ਮਾਰਕੀਟ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਊਗਾ, ਰੀਜੈਂਟ ਅਲਟਰਾ ਵੀ ਨਜ਼ਰ ਆ ਜਾਊਗਾ। ਰੀਜੈਂਟ ਅਲਟਰਾ ਦੇ ਵਿੱਚ ਅਲੱਗ ਟੈਕਨੀਕਲ ਹੈ, ਉਹਦੇ ਵਿੱਚ ਫਿਪਰੋਨਿਲ ਹੈ 6%। ਜਿਹੜਾ ਔਨਵਿਕਸ ਹੈ, ਫਟੇਰਾ ਹੈ, ਗੈਟਵੇ GR ਹੈ, ਇਹਦੇ ਵਿੱਚ CTPR ਯਾਨੀ ਕਿ ਕੋਰਾਜਨ ਵਾਲਾ ਕਲੋਰਐਂਟਰਾਨਿਲੀਪ੍ਰੋਲ ਟੈਕਨੀਕਲ ਹੈ 0.4% ਦੇ ਵਿੱਚ। ਇਹ ਚੀਜ਼ਾਂ ਐਰਕਾਂ ਸਸਤੀਆਂ ਵੀ ਹੋਈਆਂ ਜੇ, ਪਦਾਨ ਮਹਿੰਗੀ ਹੋਏ ਜੇ ਤੇ ਫਟੇਰਾ ਵਾਲਾ ਟੈਕਨੀਕਲ ਯਾਨੀ ਕਿ ਕੋਰਾਜਨ ਵਾਲਾ ਟੈਕਨੀਕਲ ਸਸਤਾ ਹੋਇਆ ਜੇ। ਦੋ ਚਾਰ ਦੁਕਾਨਾਂ ਤੋਂ ਪੁੱਛ ਕੇ ਫੇਰ ਹੀ ਤੁਸੀਂ ਇਹ ਲਿਓ, ਜਾਂ ਜਿਹੜੇ ਦੁਕਾਨਦਾਰ ਦੇ ਨਾਲ ਜੁੜੇ ਜੇ ਉਹਦੇ ਕੋਲ ਲਿਓ। ਤੇ ਡੋਜ਼ ਕਿਸਾਨ ਭਰਾਵੋ ਤੁਸੀਂ ਇਹਦੀ 5 ਤੋਂ 6 ਕਿਲੋ ਰੱਖਿਓ ਆਪਣੇ ਖੇਤ ਦੀ ਸਥਿਤੀ ਦੇ ਹਿਸਾਬ ਨਾਲ। ਜਿਨ੍ਹਾਂ ਖੇਤਾਂ ਦੇ ਵਿੱਚ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਆ ਗਈ ਹੈ, ਜਿੱਥੇ ਨਹੀਂ ਆਈ ਉੱਥੇ ਪਾਉਣ ਦੀ ਨਹੀਂ ਲੋੜ, ਉੱਥੇ 5 ਤੋਂ 6 ਕਿਲੋ ਹੀ ਰੱਖਿਓ, ਅੱਵਲ ਤੇ 6 ਕਿਲੋ ਹੀ ਰੱਖਿਓ। ਤੇ ਆਪਣੇ ਦੁਕਾਨਦਾਰ ਨਾਲ ਬਹਿ ਕੇ, ਜਿਹਦੇ ਨਾਲ ਤੁਸੀਂ ਜੁੜੇ ਜੇ, ਬਹਿ ਕੇ ਸਲਾਹ ਕਰਕੇ ਸਾਰੀ ਚੀਜ਼ ਉਹਨੂੰ ਦੱਸ ਕੇ ਫਿਰ ਇਹ ਚੀਜ਼ਾਂ ਪਾਇਓ। ਕੁਛ ਸਪੈਸ਼ਲਟੀ ਦੇ ਪ੍ਰੋਡਕਟ ਆਏ ਆ, ਉਹਹ ਇਹਨਾਂ ਨਾਲੋਂ ਥੋੜ੍ਹੇ ਜਿਹੇ ਕਾਸਟਲੀ ਵੇ, ਜਿਸ ਤਰ੍ਹਾਂ ਇੱਕ ਬਾਇਰ ਦਾ ਪ੍ਰੋਡਕਟ ਆਇਆ ਬੀਕੋਟਾ ਤੇ ਇੱਕ ਸਿੰਜੈਂਟਾ ਦਾ ਪ੍ਰੋਡਕਟ ਆਉਂਦਾ ਵਿਟਾਕੋ। ਵਿਟਾਕੋ ਦੇ ਵਿੱਚ ਵੀ CTPR ਦੀ ਡੋਜ਼ ਥੋੜ੍ਹੀ ਜਿਹੀ ਇਹਨਾਂ ਵਧਾ ਕੇ 0.5% ਕਰਤੀ ਹੈ ਤੇ ਨਾਲ ਥਾਇਓ ਪਾਇਆ ਹੈ। ਉਹ ਵੀ ਚੰਗਾ ਕੰਮ ਕਰਦਾ ਹੈ, ਚੰਗਾ ਪ੍ਰੋਡਕਟ ਹੈ। ਪਰ ਜੇ ਬਹੁਤ ਜ਼ਿਆਦੀ ਲੇਟੈਸਟ ਕੈਮਿਸਟਰੀ ਦੇ ਵਿੱਚ ਤੁਸੀਂ ਜਾਣਾ ਹੈ ਵੀ ਪੈਸੇ ਵੀ ਠੀਕ ਠਾਕ ਲੱਗਣ ਤੇ ਟੈਕਨੀਕਲ ਵੀ ਬਹੁਤ ਜ਼ਿਆਦੀ ਵੱਡੀ ਮਾਤਰਾ 'ਚ ਮਿਲੇ, ਤੇ ਅਡਾਮਾ ਨੇ ਇੱਕ ਪ੍ਰੋਡਕਟ ਦਿੱਤਾ ਹੈ ਫੋਰਪੀਡੋ ਦੇ ਨਾਂ ਤੇ, ਜਿਹਦੇ ਵਿੱਚ ਪਹਿਲੀਆਂ ਦਵਾਈਆਂ ਨਾਲੋਂ ਕਾਰਟਾਪ ਨੂੰ ਛੱਡ ਕੇ ਲਗਭਗ 10% ਤੋਂ ਜ਼ਿਆਦਾ CTPR ਵੱਧ ਹੈ, ਯਾਨੀ ਕਿ 0.5 30% CTPR ਹੈ, ਕੋਰਾਜਨ ਵਾਲਾ ਹੈ, ਪਲੱਸ ਉਹਦੇ ਵਿੱਚ ਫਿਪਰੋਨਿਲ 0.8%, ਯਾਨੀ ਕਿ ਰੀਜੈਂਟ ਨਾਲੋਂ ਜ਼ਿਆਦੀ ਡੋਜ਼ ਫਿਪਰੋਨਿਲ ਦੀ ਹੈ। ਇਹਦੀ ਡੋਜ਼ ਵੀ ਕਿਸਾਨ ਦੋਸਤੋ ਕਿੱਲੇ ਦੀ 3 ਕਿਲੋ ਆ। ਤੇ ਸਭ ਤੋਂ ਵੱਡੀ ਗੱਲ, ਇਹ ਪ੍ਰੋਡਕਟ ਜ਼ਿੰਕ ਬੇਸ ਹੈ, ਇਹਦੇ ਵਿੱਚ ਕੰਪਨੀ ਨੇ ਜ਼ਿੰਕ ਐਡਡ ਕੀਤੀ ਹੈ। ਮੰਨ ਲਓ ਹਲਕੇ ਖੇਤਾਂ ਦੇ ਵਿੱਚ ਐਸ ਪ੍ਰੋਡਕਟ ਦੇ ਜਾਣ ਦੇ ਨਾਲ ਉਹ ਖੇਤ ਥੋੜ੍ਹੇ ਤੁਹਾਨੂੰ ਬਣਦੇ ਨਜ਼ਰ ਆ ਸਕਦੇ ਆ, ਤੁਰਦੇ ਨਜ਼ਰ ਆ ਸਕਦੇ ਆ, ਚੰਗੇ ਨਜ਼ਰ ਆ ਸਕਦੇ ਆ। ਜਿਹੜੇ ਖੇਤਾਂ ਦੇ ਵਿੱਚ ਤੁਸੀਂ ਸਭ ਕੁਝ ਕਰ ਲਿਆ, ਯਾਨੀ ਕਿ ਤੁਹਾਡਾ ਝੋਨਾ 28, 30, 31, 32 ਜਾਂ 35 ਦਿਨ ਦਾ ਹੋ ਗਿਆ, ਤੁਹਾਨੂੰ ਲੱਗਦਾ ਵੀ ਸਾਡਾ ਝੋਨਾ ਹਾਲੇ ਵੀ ਕਮਜ਼ੋਰ ਆ, ਝੋਨੇ ਦੀਆਂ ਕੁਝ ਨਾਲੀਆਂ ਨਿਕਲ ਆਈਆਂ ਤੇ ਕੁਝ ਛੋਟੀਆਂ ਫਟਾਰਾਂ ਹਾਲੇ ਥੱਲੇ ਨਾਲ ਰਲਣ ਦੀ ਕੋਸ਼ਿਸ਼ ਕਰ ਰਹੀਆਂ, ਪਰ ਉਹ ਅਪ ਨਹੀਂ ਆ ਰਹੀਆਂ, ਯਾਨੀ ਕਿ ਖੇਤ ਤੁਹਾਨੂੰ ਕਮਜ਼ੋਰ ਵਿਖ ਰਿਹਾ, ਉਹਨਾਂ ਖੇਤਾਂ ਦੇ ਵਿੱਚ ਤੁਸੀਂ ਇੱਕ ਪੇਟੈਂਟ ਪ੍ਰੋਡਕਟ ਹੈ ਸੁਮਿਲ ਕੈਮੀਕਲ ਦਾ। ਸੁਮਿਲ ਕੈਮੀਕਲ ਇੰਡੀਅਨ ਮਲਟੀਨੈਸ਼ਨਲ ਹੈ, 550 ਪੇਟੈਂਟ ਹੈ ਇਹਦੇ ਕੋਲ। ਉਸ ਕੰਪਨੀ ਦਾ ਪ੍ਰੋਡਕਟ ਟਰਾਈਓਨ ZFS, ਇਹਦੇ ਵਿੱਚ ਕਿਸਾਨ ਦੋਸਤੋ ਜ਼ਿੰਕ ਵੀ ਹੈ, ਇਹਦੇ ਵਿੱਚ ਸਲਫਰ ਵੀ ਹੈ ਤੇ ਇਹਦੇ ਵਿੱਚ 0.6%, ਯਾਨੀ ਕਿ ਜਿੰਨੀ ਰੀਜੈਂਟ ਦੇ ਵਿੱਚ, ਰੀਜੈਂਟ ਅਲਟਰਾ ਦੇ ਵਿੱਚ ਰੀਜੈਂਟ ਹੈ, ਓਨੀ ਰੀਜੈਂਟ ਵੀ ਹੈ।
ਕੋਈ ਗੱਲ ਨਹੀਂ, ਓਨੀ ਰੀਜੈਂਟ ਵੀ ਹੈ। ਇਹ ਪ੍ਰੋਡਕਟ ਤੁਸੀਂ ਪਾ ਕੇ ਆਪਣੇ ਹਲਕੇ ਖੇਤ ਦੇ ਵਿੱਚੋਂ ਸੁੰਡੀ ਵੀ ਮੁਕਾ ਸਕਦੇ ਜੇ। ਜ਼ਿੰਕ ਤੇ ਸਲਫਰ ਨੇ ਜਿਹੜੀਆਂ ਸ਼ਾਖਾਵਾਂ ਛੋਟੀਆਂ ਤੁਹਾਡੀਆਂ ਫੁੱਟੀਆਂ, ਤੁਹਾਨੂੰ ਲੱਗਦਾ ਨਹੀਂ ਰਲ ਰਲਣੀਆਂ, ਉਹ ਵੀ ਨਾਲ ਰਲਾ ਦੇਣੀਆਂ ਤੇ ਤੁਹਾਨੂੰ ਉਹੀ ਖੇਤ ਵਿਦਇਨ 8 ਟੂ 10 ਡੇਜ਼ ਦੂਜਿਆਂ ਖੇਤਾਂ ਨਾਲੋਂ ਚੰਗਾ ਨਜ਼ਰ ਆਉਣਾ ਸ਼ੁਰੂ ਹੋ ਜਾਣਾ ਹੈ। ਸੋ ਝੋਨੇ ਦੇ ਸਬੰਧ ਦੇ ਵਿੱਚ, ਗੰਨੇ ਦੇ ਸਬੰਧ ਦੇ ਵਿੱਚ, ਬਾਸਮਤੀ ਦੇ ਸਬੰਧ ਦੇ ਵਿੱਚ ਤੁਹਾਡਾ ਕੋਈ ਵੀ ਸਵਾਲ ਹੋਵੇ, ਮੇਰਾ ਨੰਬਰ 92160 99188 ਤੇ ਤੁਸੀਂ ਮੇਰੇ ਨਾਲ ਸੰਪਰਕ ਕਰਕੇ, ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ ਬੁੱਧ ਦਿੱਤੀ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਮੈਨੂੰ ਅਕਲ ਬਖਸ਼ੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸਾਨ ਦੋਸਤੋ, ਤੁਸੀਂ ਉਹਨਾਂ ਖੇਤਾਂ ਦੇ ਵਿੱਚ ਹੀ ਜ਼ਹਿਰਾਂ ਪਾਇਓ ਜਿਨ੍ਹਾਂ ਖੇਤਾਂ ਦੇ ਵਿੱਚ ਤੁਹਾਨੂੰ ਸੁੰਡੀ, ਪੱਤਾ ਲਪੇਟ ਤੇ ਗੋਭ ਦੀ ਸੁੰਡੀ ਆਈ ਨਜ਼ਰ ਆਉਂਦੀ ਹੈ। ਆਪਣੇ ਖੇਤਾਂ ਨੂੰ ਵਾਚ ਕਰਦੇ ਰਹੋ। ਜਿੱਥੇ ਤੁਹਾਨੂੰ ਜਾਪਦਾ ਵੀ ਸਾਨੂੰ ਇਹ ਪਾਉਣੀ ਪੈਣੀ, ਉੱਥੇ ਜ਼ਰੂਰ ਪਾਓ। ਜਿੱਥੇ ਲੱਗਦਾ ਬਚਾਅ ਹੋ ਸਕਦਾ ਹੈ, ਉੱਥੇ ਬਚਾਅ ਕਰੋ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।